ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਲਓ ਜੀ, ਅੱਜ ਦੱਸਦੇ ਹਾਂ ਤੁਹਾਨੂੰ ਮੌਸਮ ਦਾ ਹਾਲ ਆਪਣੇ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਜ਼ਿਲ੍ਹਿਆਂ ਦਾ ਹਾਲ ਵੀ ਕਿੱਥੇ ਕਿੱਥੇ ਮੀਂਹ ਜਾਂ ਬੱਦਲਵਾਈ। ਅੱਜ ਨਾ ਆਪਣੇ ਦੇਖੋ, ਕਹਿੰਦੇ ਸੀ ਹਨੇਰੀ ਵੀ 9-10 ਤਰੀਕ ਨੂੰ ਨਾ ਜੀ, ਵੀ ਹਨੇਰੀ ਬਹੁਤ ਤੇਜ਼ ਆਉਣੀ ਹੈ। ਹਨੇਰੀ ਤਾਂ ਨਹੀਂ, ਆਪਣੇ ਮੌਸਮ ਦੇਖੋ, ਤੁਹਾਨੂੰ ਦਿਖਾਉਂਦੇ ਆਪਾਂ। ਇੱਧਰ ਤਾਂ ਬਾਹਲਾ ਜ਼ਿਆਦਾ ਕਾਲਾ ਐ ਹੋ ਰਿਹਾ ਗਾ, ਜਮੀ ਹਨੇਰੀ ਵਾਲੇ ਹਾਲਾਤ। ਬੱਦਲਵਾਈ ਬਹੁਤਾ, ਦੇਖੋ ਤੁਸੀਂ ਦੇਖ ਸਕਦੇ ਹੋ ਬੱਦਲ ਕਿੰਨਾ ਗੱਜਦਾ ਹੈਗਾ। ਹੁਣ ਤਾਂ ਪਰਮਾਤਮਾ ਨਾ ਖੈਰ ਸੁੱਖ ਰੱਖੇ, ਸਾਰੇ ਖੇਤ ਹਰੇ ਭਰੇ ਪਏ ਨੇ ਆਪਣੇ ਫਸਲਾਂ ਦੇ, ਦਾਣਾ ਦਾਣਾ ਸਭ ਦਾ ਬਾਹਰ ਪਿਆ ਜੀ ਨਾ, 6 ਮਹੀਨਿਆਂ ਦੀ ਫਸਲ ਆਪਣੀ, ਤੇ ਕਿਤੇ ਵੀ ਨੁਕਸਾਨ ਨਾ ਹੋਵੇ, ਪਰਮਾਤਮਾ ਨੂੰ ਆਪਾਂ ਇਹੀ ਬੇਨਤੀ ਕਰਦੇ ਹਾਂ। ਤੇ ਹੁਣ ਮੀਂਹ ਦੱਸਿਆ ਤਾਂ ਹੈਗਾ ਜੀ, ਚਲੋ ਜੀ ਹਲਕਾ ਫੁਲਕਾ ਤਾਂ ਮਾੜਾ ਮੋਟਾ ਪੈ ਜੇ ਕੋਈ ਗੱਲ ਨਹੀਂ। ਕਈ ਵਾਰ ਕਿਤੇ ਨਾ ਇੰਨੀ ਦਿਨੀ ਆ ਕੇ ਗੜੇ ਗੁੜੇ ਪੈ ਜਾਂਦੇ ਨੇ, ਉਦੋਂ ਬਾਹਲਾ ਔਖਾ ਹੋ ਜਾਂਦਾ ਜੀ। ਤੇ ਮੌਸਮ ਅੱਜ ਤਾਂ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਹੈਗਾ। ਤੇ ਲਓ ਜੀ, ਆਪਾਂ ਸਬਜ਼ੀ ਕੱਟ ਲਈਏ, ਸੋ ਆਪਾਂ ਨਾਲ ਦੀ ਨਾਲ ਆਪਾਂ ਦਿੰਦੇ ਰਹਾਂਗੇ ਅਪਡੇਟ ਮੌਸਮ। ਕਿੰਨੀ ਬਿਜਲੀ ਲਸ਼ਕਦੇ। ਅੱਜ ਨਾ ਸਵੇਰ ਦਾ ਹੀ ਮੌਸਮ ਬੜਾ ਜ਼ਿਆਦਾ ਖਰਾਬ ਹੈ। ਸਵੇਰੇ ਅੱਜ ਇੰਨੀ ਹਨੇਰੀ, ਰੇਤਾ ਉੱਡੇ। ਅੱਜ ਮੈਂ ਸੁਬਾਹ ਹਜੇ ਨਹਾਤੀ ਨਹੀਂ ਗਈ, ਅੱਜ ਹੁਣ ਨਹਾਵਾਂਗੀ। ਮੈਂ ਕਿਹਾ ਮੌਸਮ ਬੜਾ ਖਰਾਬ ਸੀ, ਜਿੰਨਾ ਨਾ ਸਾਫ ਸਫਾਈਆ ਕਰੀ ਚੱਲ, ਸਾਰੇ ਝਾੜੂ ਪੋਚਾ ਕਰਕੇ ਇੱਧਰ ਕੱਚਾ ਵਿਹੜਾ, ਉਨੀ ਰੇਤਾ ਉੱਡੀ ਗਿਆ। ਫਿਰ ਮੈਂ ਕਿਹਾ ਚੱਲ ਹੁਣ ਸ਼ਾਮ ਨੂੰ ਮੱਝਾਂ ਦਾ ਕਰਕੇ ਫੇਰ ਹੀ ਨਹਾਵਾਂਗੇ, ਹਜੇ ਨਹਾਤੇ ਨਹੀਂ ਗਈ। ਦੇਖੋ ਇੱਧਰ ਕੀ ਮੌਸਮ ਦੇ ਹਾਲ ਚਾਲ ਹੋਏ ਪਏ ਨੇਗੇ। ਤੇ ਆਪਾਂ ਬਣਾਉਣ ਲੱਗ ਰਹੇ ਗੋਭੀ ਦੀ ਸਬਜ਼ੀ। ਆਪਾਂ ਸਬਜ਼ੀ ਕੱਟ ਦਈਏ ਕਿਉਂਕਿ ਫਿਰ ਐ ਨਹੀਂ ਪਤਾ ਹੁੰਦਾ ਮੌਸਮ ਦਾ ਨਾ। ਆ ਇੰਨੀ ਦਿਨ ਤਾਂ 2-3 ਮਹੀਨੇ, 2 ਮਹੀਨੇ ਤਾਂ ਬੜਾ ਹੀ ਜ਼ਿਆਦਾ ਔਖਾ ਰਹਿੰਦਾ। ਉਧਰੋਂ ਤੂੜੀ ਦਾਣੇ, ਉਧਰੋਂ ਰੱਬ ਦੇ ਮੌਸਮ ਗੰਦੇ, ਬਹੁਤ ਜ਼ਿਆਦਾ ਔਖਾ ਹੀ ਆ 2 ਮਹੀਨੇ ਤਾਂ ਕੰਮ ਧੰਦੇ ਦਾ। ਸਬਜ਼ੀ ਨਾ ਗੋਭੀ ਦੀ ਇਹ ਹੁਣ ਸਟੋਰਾਂ ਵਾਲੀ ਆਉਂਦੀ ਆ। ਦੇਖੋ ਜੀ, ਹੁਣ ਸਬਜ਼ੀ ਗੋਭੀ ਦਾ ਸਾਫ ਹੈ, ਕੋਈ ਉਹ ਨਹੀਂ ਹੈਗੇ ਇਹਦੇ ਵਿੱਚ, ਸੁੰਡ ਨਹੀਂ ਕੋਈ ਵੀ ਹੈਗਾ। ਤੇ ਸਾਰੀਆਂ ਸਬਜ਼ੀਆਂ ਹੁਣ ਇਹਦੀ ਨੇ ਤੇਜ਼ਾਬ ਵਾਲੀਆਂ, ਤੇਜ਼ਾਬ ਬਣਦਾ ਜੀ, ਕੋਈ ਮਰਜ਼ੀ ਖਾ ਲਓ। ਕਿ ਰੋਜ਼ ਤਾਂ ਹੁਣ ਕੱਦੂ ਵੀ ਨਹੀਂ ਖਾਏ ਜਾਂਦੇ, ਹਜੇ ਆਪਣੇ ਕੱਦੂ ਖੇਤ ਨਾ ਹੋਣ ਨਹੀਂ ਲੱਗੇ ਹੈਗੇ। ਜਦੋਂ ਆਪਣੇ ਖੇਤ ਸਬਜ਼ੀ ਹੋਈ, ਕੱਦੂ ਖੇਤ ਵਾਲੇ ਦਾ ਤਾਂ ਫਰਕ ਹੁੰਦਾ ਹੈਗਾ। ਜਿਹੜੇ ਹੁਣ ਬਾਜ਼ਾਰ ਵਾਲੇ ਨੇਗੇ, ਬਾਜ਼ਾਰ ਵਾਲੇ ਨਹੀਂ ਵਧੀਆ ਬਣਦੇ ਜੀ। ਚਲੋ, ਇੰਨੀ ਕੁ ਸਬਜ਼ੀ ਆਪਾਂ ਨੂੰ ਵਾਧੂ ਆ। ਕੁਛ ਆਪਾਂ ਆਲੂ ਪਾ ਲਾਂਗੇ, ਪਿਆਜ਼ ਪਾ ਲਾਂਗੇ। ਹਵਾ ਨਾ ਜਮਾ ਖੜ ਗਈ ਹੁਣ, ਆਈ ਨਹੀਂ ਪਤਾ ਵੀ ਮੀਂਹ ਉਤਰਿਆ ਹੋਵੇ, ਹਨੇਰੀ ਵੀ ਆ ਸਕਦੀ, ਮੀਂਹ ਵੀ ਆ ਸਕਦਾ। ਚਲੋ ਜੀ, ਆਪਾਂ ਸਬਜ਼ੀ ਕੱਟ ਕੇ, ਲਓ ਜੀ, ਸਬਜ਼ੀ ਆਪਾਂ ਨੇ ਬਣਾ ਕੇ ਆਪਾਂ ਨਾ ਲੇਟੀ ਤੇ ਮੀਂਹ ਪੈ ਗਿਆ ਆਪਣੇ। ਗੈਸ ਕਰ ਦਈਏ ਬੰਦ। ਤੁਹਾਨੂੰ ਬਾਹਰੇ ਮੀਂਹ ਦਿਖਾਉਣੇ ਆ। ਮੀਂਹ ਦੇਖੋ ਪੈ ਗਿਆ ਹਲਕਾ ਹਲਕਾ ਜਿਹਾ, ਰੇਤਾ ਦਬ ਗਿਆ।
ਚਲ ਆਪਾਂ ਲੇਟੀ ਭਿਓਈਏ ਬਾਹਰ ਜਾ ਕੇ। ਇਹਦੇ ਕੱਖ ਮੈਂ ਬੱਠਲ ਲੈਣਾ ਸੀਗਾ ਲੇਟੀ ਭਿਉਣ ਵਾਸਤੇ।
ਖਾਲੀ ਕਰ ਦੋ।
ਇਹਨੂੰ ਕੱਖ ਫਿਰ ਫੋਟੋ 'ਚ ਭਰ ਦਿੰਦੇ ਆ। ਕੋਈ ਨਾ ਮਾਰੇ ਪਾ ਦਿੰਦੇ ਮੈਂ ਕੱਖ ਨੂੰ। ਚਲੋ ਹੁਣ ਕੋਈ ਆਪਾਂ ਲੇਟੀ ਭਿਉਂਦੀ ਆ। ਪਹਿਲਾਂ ਨਾ ਮੀਂਹ ਆ ਗਿਆ ਸੀ, ਤਾਂ ਕਰਕੇ ਆਪਾਂ ਉਹ ਹੋ ਗਿਆ, ਹੁਣ ਲੇਟੀ ਭਿਉਂਦਾ। ਦੂਜਾ ਬੱਠਲ ਵੀ ਚੱਕ ਲਿਆਉਂਦੀ ਮੈਂ। ਆਹ ਦੇਖੋ, ਤੁਹਾਨੂੰ ਨੇੜੇ ਕਰਕੇ ਦਿਖਾਉਂਦੇ ਆਪਾਂ ਲੇਟੀ। ਆਪਾਂ ਨਾ ਤੁਹਾਨੂੰ ਅੱਗੇ ਵੀ ਦੱਸ ਦੇਣਾ, ਤਿੰਨ ਚਾਰ ਚੀਜ਼ਾਂ ਪਾਉਂਦੇ ਹੁੰਦੇ ਆ। ਆਪਣੀ ਘਰ ਦੀ ਘਾਣੀ ਕਢਾਈ ਵੀ ਆ, ਸਰੋਂ ਦੀ ਖਲ ਪਾਉਂਦੇ ਆ ਆਪਾਂ। ਇੱਕ ਡੱਬਾ ਆਪਾਂ ਇਹ ਚ ਪਾਵਾਂਗੇ। ਇਹ ਚ ਪਾਵਾਂਗੇ ਆਪਾਂ ਤਿੰਨ ਚਾਰ ਡੱਬੇ ਲੇਟੀ ਦੇ। ਵੱਡੇ ਬੱਠਲ 'ਚ ਨਾ ਆਪਾਂ ਦੋ ਮੱਝਾਂ ਦਾ ਦਾਣਾ ਭਿਉਂਦੇ। ਆਹ ਤਾਂ ਬਿਜਲੀ ਬਾਹਲੀ ਲਸ਼ਕੀ ਜਾਂਦੀ ਹੈ। ਆਹ ਪਾਵਾਂਗੇ ਆਪਾਂ ਫੀਡ। ਆਹ ਪਾ ਦੇਣਾ ਆਪਾਂ ਵੜੇਵੇਂ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਆਪਾਂ ਭਰ ਲਈਏ ਦੋ ਬਾਲਟੀਆਂ ਪਾਣੀ ਦੀਆਂ।
ਜਦੋਂ ਨਾ ਆਪਣੇ ਸਰਦੀ ਹੁੰਦੀ ਆ, ਆਪਾਂ ਪਹਿਲਾਂ ਵੜੇਵੇਂ ਪਾਉਂਦੇ ਸੀਗੇ ਇਹਨਾਂ ਨੂੰ ਬਾਲ ਕੇ ਰਿੰਨ ਕੇ। ਹੁਣ ਜਿਹੜੇ ਆਪਾਂ ਇਹਦੇ ਵਿੱਚ ਵੜੇਵੇਂ ਪਾਏ ਨੇ, ਆਪਾਂ ਨਾ ਇਸ ਲੋਟ ਐਂ ਮਲ ਦਿੰਦੇ ਆ ਲੇਟੀ ਦੇ ਵਿੱਚ। ਉਹ ਥੋੜੇ ਜਿਹੇ ਪੈਸੇ, ਹੁਣ ਗਰਮੀ ਹੋਣ ਕਰਕੇ ਆਪਾਂ ਬਾਲ ਕੇ ਨਹੀਂ ਪਾਉਂਦੇ। ਅੱਗੇ ਆਪਾਂ ਤਾਜ਼ੀਆਂ ਸੂਈਆਂ ਮੱਝਾਂ ਨੂੰ ਆਪਾਂ ਨਾ ਬਾਲ ਕੇ ਪਾ ਦਿੰਦੇ ਸੀਗੇ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਭਿਉਂ ਕੇ ਨਾ ਵੜੇਵੇਂ ਨੂੰ ਆਪਾਂ ਇਸ ਤਰ੍ਹਾਂ ਹੀ ਮਲ ਦਿੰਦੇ ਆ। ਇਹਨੂੰ ਘੰਟਾ ਡੇਢ ਘੰਟਾ ਭਿੱਜ ਜੂਗੇ, ਫਿਰ ਆਪਾਂ ਚੋਵਾਂਗੇ ਧਾਰਾਂ। ਬਾਹਲੀ ਜ਼ਿਆਦਾ ਹਨੇਰੀ ਕਹਿੰਦੇ ਸੀਗੇ, ਹਨੇਰੀ ਤਾਂ ਗਈ ਟਲ। ਹੁਣ ਨਾ ਮੀਂਹ, ਬਿਜਲੀ ਬਾਹਲੀ ਲਸ਼ਕੀ ਜਾਂਦੀ ਆ, ਮੀਂਹ ਪਈ ਜਾਂਦਾ, ਰੇਤਾ ਜਿਹਾ ਦਬ ਗਿਆ। ਸਵੇਰੇ ਤਾਂ ਬਾਹਲੀ ਜ਼ਿਆਦਾ ਹਵਾ ਸੀਗੀ। ਚਲੋ ਬਾਹਲੀ ਹਨੇਰੀ ਜੀ ਦਬ ਗਈ। ਐ ਸੀ ਵੀ ਨਾ ਹਨੇਰੀ ਉੱਠ ਰਹੀ ਸੀ, ਕਾਲਾ ਹੋ ਰਿਹਾ ਸੀ ਰੱਬ ਜਮਾ, ਵੀ ਕਿਤੇ ਹਨੇਰੀ ਬਾਹਲੀ ਨਾ ਆ ਜੇ। ਹੁਣ ਟਿਕਮਾ ਟਿਕਮਾ ਮੀਂਹ ਪਈ ਜਾਂਦਾ। ਅੱਜ ਆਪਾਂ ਹੁਣ ਧਾਰਾਂ ਧੂਰਾਂ ਚੋ ਕੇ ਨਾ ਆਪਾਂ ਫੇਰ ਹੀ ਨਹਾਵਾਂਗੇ। ਜੇ ਹੁਣ ਮੀਂਹ ਕਣੀ ਵੱਧ ਹੋ ਸਕਦਾ, ਫਿਰ ਆਪਾਂ ਇੱਧਰੋਂ ਧਾਰਾਂ ਚੋ ਕੇ ਜਾਵਾਂਗੇ ਦੁੱਧ ਬਾੱਧ ਲੈ ਕੇ। ਫਿਰ ਆਪਾਂ ਅੱਜ ਸਵੇਰ ਦੇ ਹੁਣ ਕੀਤਾ ਹੈਗਾ। ਲਓ ਜੀ, ਦਾਣਾ ਆਪਣਾ ਭਿੰਤਾ ਗਿਆ। ਦੇਖੋ ਮੌਸਮ ਦਾ ਹਾਲ, ਮੀਂਹ ਪਈ ਜਾਂਦਾ, ਸਾਰਾ ਰੇਤਾ ਦਬ ਗਿਆ। ਲਓ ਜੀ, ਆਪਾਂ ਨਾ ਕੱਟਾ ਕਰਦੀ ਇੱਧਰ ਅੰਦਰਲੇ ਪਾਸੇ ਬੰਨ੍ਹ ਦਿੰਦੇ ਇੱਥੇ, ਫਿਰ ਇੱਧਰ ਹੋ ਕੇ ਬਹਿ ਜਾਊਗਾ। ਆਹ ਕੁੰਡੇ ਨਾਲ ਕਰ ਦਿੰਦੇ ਅੱਗੇ ਇੱਧਰ, ਫਿਰ ਮੀਂਹ ਕਣੀਆਂ ਲੱਗੀ ਜਾਂਦੇ ਨੇ ਸ਼ਟਰ ਤੋਂ ਤਾਹਾਂ ਤੋਂ। ਇਹ ਹੁਣ ਇੱਧਰ ਪਿੱਛੇ ਨੂੰ ਕੇ ਖੜ ਜਾਊਗਾ। ਉਹ ਦੇਖੋ, ਇਹਨੂੰ ਝੋਟੀ ਨੂੰ ਪਤਾ ਵੀ ਅੱਜ ਕਣੀਆਂ ਪਈ ਜਾਂਦੇ ਨੇ, ਪਿੱਛੇ ਨੂੰ ਕੇ ਖੜ ਗਈ। ਨਹੀਂ ਉਰਾਂ ਤੱਕ ਆ, ਦੇਖੋ ਕਿਵੇਂ ਗਾਹ ਪਾ ਰੱਖਿਆ ਹੈਗਾ, ਪੱਤੇ ਸੱਤੇ ਸਾਰੇ। ਚਲੋ, ਇਹ ਰੇਤਾ ਦਬ ਗਿਆ। ਚਲੋ ਹੁਣ ਤਾਂ ਨਾ ਪਰਮਾਤਮਾ ਖੈਰ ਸੁੱਖੀ ਰੱਖੇ ਸਾਰੇ ਭੈਣ ਭਾਈਆਂ ਦਾ। ਦਾਣਾ ਦਾਣਾ ਖੇਤ 'ਚ ਪਿਆ। ਬਿਜਲੀ ਦੇਖੋ ਲਸ਼ਕਦੀ ਕਿੰਨੀ ਜ਼ਿਆਦੇ। ਲਓ ਜੀ, ਮੀਂਹ ਪਈ ਜਾਂਦਾ, ਕਿੰਨੀ ਕਾਲੀ ਘੜ ਚੜੀ ਆਉਂਦੀ ਦੇਖੋ। ਹੁਣ ਤਾਂ ਨਾ ਪਰਮਾਤਮਾ ਜਮੀ ਖੈਰ ਸੁੱਖ ਰੱਖੇ, ਮਹੀਨਾ 20 ਦਿਨ ਸਾਰੇ ਭੈਣ ਭਾਈਆਂ ਦੇ ਦਾਣੇ ਚੱਕੇ ਜਾਣਗੇ। ਸਭ ਦਾ ਦਾਣਾ ਦਾਣਾ ਖੇਤ ਪਿਆ ਹੀ ਇਸ ਤਾਂ। ਐਨੀ ਦੀ ਨਹੀਂ ਖੈਰ, ਬਾਹਲਾ ਤਾਂ ਮੀਂਹ ਨਹੀਂ ਪੈਂਦਾ ਹੁੰਦਾ, ਥੋੜਾ ਥੋੜਾ, ਫਿਰ ਵੀ ਐ ਨਹੀਂ ਪਤਾ ਕਿਤੇ ਨਾ ਪਰਮਾਤਮਾ ਦੇ ਘਰ ਦਾ ਗੜੇ ਮਾਰੀ ਵੀ ਹੋ ਜਾਂਦੀ ਹੈ, ਬਹੁਤ ਨੁਕਸਾਨ ਹੋ ਜਾਂਦਾ ਜੀ। ਦੇਖੋ ਜੀ, ਮੀਂਹ ਪਈ ਜਾਂਦਾ, ਰੱਬ ਨੇ ਜਮੀ ਕਮਾਲ ਕਰਤੀ, ਕਿੰਨਾ ਤੇਜ਼ ਹੋ ਜਾਂਦਾ ਕਦੇ।
ਤੇ ਆਪਾਂ ਧਾਰਾਂ ਚੋ ਕੇ ਲਿਆਉਣੇ ਆ। ਜਮਾਂ ਧਰਤੀ ਤੇ ਮੀਂਹ ਪੈ ਗਿਆ ਜੀ। ਲਓ ਜੀ, ਪੂਰੇ ਨਾ ਛਰਾਟਾ ਜਿਹਾ ਪੂਰਾ ਮੀਂਹ ਪਈ ਜਾਂਦਾ, ਨਾ ਤਾਂ ਬਾਹਲਾ ਜ਼ਿਆਦਾ ਆ, ਨਾ ਬਾਹਲਾ ਥੋੜਾ ਗਾ। ਤੇ ਮਾੜਾ ਜਿਹਾ ਮੀਂਹ ਹਟ ਜੂ ਕੁਛ, ਥੋੜਾ ਜਿਹਾ ਟਾਈਮ ਘੱਟ ਹੋਇਆ ਜੇ, 5 ਵੱਜ ਕੇ 10 ਮਿੰਟ ਹੋਏ ਨੇ, 5:30 ਅੱਜ ਆਪਾਂ ਧਾਰ ਚੋਣ ਲੱਗ ਜਾਂਗੇ। ਤੇ ਇੰਨੀ ਗਰਮੀ ਕਰੀ ਪਈ ਸੀਗੀ, 3-4 ਦਿਨ ਹੋ ਗਏ, ਦੇਖ ਲਓ ਅਪ੍ਰੈਲ ਚ ਹਜੇ ਇੰਨੀ ਗਰਮੀ ਹੁੰਦੀ ਹੈ ਨਾ। ਤੇ ਏਸੀ ਕੂਲਰ ਚਲਾਤੇ ਸੀਗੇ ਜੀ, ਇੰਨੀ ਜ਼ਿਆਦਾ ਗਰਮੀ ਸੀ, ਨਹੀਂ ਲੋ ਪੈਣ ਲੱਗ ਗਈ ਸੀ ਬਹੁਤ ਜ਼ਿਆਦਾ। ਤੇ ਚਲੋ ਹੁਣ ਥੋੜੀ ਜਿਹੀ ਰਾਹਤ ਮਿਲ ਜੂਗੀ ਨਾ, ਠੰਡ ਹੋ ਜੂਗੀ। ਤੇ ਨੁਕਸਾਨ ਤਾਂ ਕੋਈ ਨਹੀਂ ਹੈਗਾ ਜੀ ਹਜੇ ਆਪਣੇ ਕਿਤੇ ਵੀ ਨੇੜੇ ਤੇੜੇ। ਦੇਖੋ ਕੋਈ ਸਾਰੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕਿਤੇ ਨੁਕਸਾਨ ਤਾਂ ਨਹੀਂ ਹੋਈ, ਮੀਂਹ ਹਨੇਰੀ ਕਿੰਨਾ ਕੁ ਕੁਛ ਆਇਆ। ਆਪਣੇ ਹਨੇਰੀ ਬਿਲਕੁਲ ਨਹੀਂ ਆਈ ਹੈਗੀ। ਆਪਣੇ ਤਾਂ ਥੋੜੀ ਜਿਹੀ ਸਵੇਰੇ ਹਵਾ ਚੱਲਦੀ ਸੀਗੀ ਜੀ ਬਸ ਤੇਜ਼ ਜੀ, ਊਂ ਕੋਈ ਹਨੇਰੀ ਨਹੀਂ ਸੀਗੀ। ਤੇ ਆਹ ਹੁਣ ਵੀ ਆਪਣੇ ਹਨੇਰੀ ਨਹੀਂ ਆਈ, ਪੂਰਾ ਕਾਲਾ ਹੋ ਰਿਹਾ ਸੀ ਰੱਬ ਵੀ ਪੂਰੀ ਤੇਜ਼ ਹਨੇਰੀ ਆਊਗੀ। ਗੱਲ ਕਰੋ ਮੀਂਹ ਨਾਲ ਵਧੀਆ ਰੇਤਾ ਜਿਹਾ ਦਬ ਗਿਆ, ਟਿਕਮਾ ਟਿਕਮਾ ਜਿਹਾ ਪਈ ਜਾਂਦਾ ਗਾ। ਆਪਣਾ ਤਾਂ ਪਰਮਾਤਮਾ ਦੀ ਕਿਰਪਾ ਜੀ, ਕਦੇ ਵੀ ਆਪਣੇ ਨੁਕਸਾਨ ਨਹੀਂ ਹੋਇਆ ਜੀ ਇਸ ਕਰਕੇ ਫਸਲਾਂ ਦਾ। ਤੇ ਜਿੱਥੇ ਕਿਤੇ ਵੱਧ ਘੱਟ ਹਨੇਰੀ ਆਈ ਹੈ ਜਾਂ ਮੀਂਹ ਆਇਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਆਪਾਂ ਆਟਾ ਗੁੰਨਤਾ, ਸਬਜ਼ੀ ਆਪਾਂ ਨੇ ਬਣਾਤੀ ਤੇ ਆਪਾਂ ਹੁਣ ਚੋ ਕੇ ਲਿਆਉਣੇ ਆ ਧਾਰ। ਆਪਾਂ 5-7 ਮਿੰਟ ਆਪਾਂ ਬਹਿਨੇ ਆ ਜੀ, ਫਿਰ ਆਪਾਂ ਉਸ ਤੋਂ ਬਾਅਦ ਨਹਾਵਾਂਗੇ, ਅੱਜ ਜੇ ਨਹਾਤੇ ਨਹੀਂ ਆਪਾਂ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।